ਅੱਜ ਅਨਮੋਲ ਗਗਨ ਮਾਨ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਤੇ ਅਨਮੋਲ ਗਗਨ ਮਾਨ ਨੇ ਗੱਲ ਵੀ ਵੱਡੀ ਆਖੀ ਹੈ ਤੇ ਉਹਦੇ ਅਰਥ ਵੀ ਵੱਡੇ ਨੇ, ਪਰ ਉਹਦੇ ਤੇ ਸਵਾਲ ਵੀ ਵੱਡੇ ਉੱਠ ਰਹੇ ਨੇ।
ਜੀ
ਹੁਣ ਅਨਮੋਲ ਗਗਨ ਮਾਨ ਨੇ ਅੱਜ ਘੱਟੋ ਘੱਟ ਪੰਜਾਹ ਸੱਠ ਮਾਈਕ ਉਹਦੇ ਅੱਗੇ ਲੱਗੇ ਸੀ, ਜਦੋਂ ਅਨਮੋਲ ਗਗਨ ਮਾਨ ਨੇ ਇੱਕ ਬਹੁਤ ਵੱਡਾ ਦੋਸ਼ ਲਾਇਆ।
ਜੀ।
ਉਹਨੇ ਕਿਹਾ ਵੀ ਕੁਝ ਅਫਸਰ ਨੇ ਸਾਡੀ ਸਰਕਾਰ 'ਚ ਜਿਹੜੇ ਸਾਡੇ ਨਾਂ ਤੇ ਲੋਕਾਂ ਤੋਂ ਪੈਸੇ ਲੈ ਰਹੇ ਨੇ, ਔਰ ਇੱਥੋਂ ਤੱਕ ਕਿਹਾ ਕਿ ਮੈਨੂੰ ਪਤਾ ਲੱਗਾ ਹੈ ਕਿ ਮੇਰੇ ਨਾਂ ਤੇ ਕੁਝ ਅਫਸਰਾਂ ਨੇ ਪੈਸੇ ਲਏ ਨੇ ਤੇ ਇਹ ਕਿਹਾ ਵੀ ਉੱਪਰ ਤੱਕ ਭੇਜਣੇ ਨੇ।
ਜੀ ਜੀ। ਜੀ ਜੀ।
ਤੇ ਨਾਲ ਹੀ ਅਨਮੋਲ ਗਗਨ ਮਾਨ ਨੇ ਇਹ ਕਿਹਾ, ਕਹਿੰਦੀ ਵੀ ਮੈਂ ਚੇਤਾਵਨੀ ਦਿੰਨੀ ਆ, ਜਾਂ ਤਾਂ ਉਹ ਅਫਸਰ ਬਾਜ ਆ ਜਾਣ ਜਾਂ ਫਿਰ ਅਸੀਂ ਸਖਤ ਕਾਰਵਾਈ ਕਰਾਂਗੇ।
ਜੀ, ਜੀ।
ਹੁਣ ਜਿਹੜੀ ਇਹ ਗੱਲ ਅਨਮੋਲ ਗਗਨ ਮਾਨ ਮੰਤਰੀ ਸਾਹਿਬਾ ਨੇ ਆਖੀ ਹੈ, ਵੇਖੋ ਗੱਲ ਵੱਡੀ ਹੈ, ਚੰਗੀ ਵੀ ਲੱਗਦੀ ਹੈ, ਪਰ ਇਹਦੇ ਤੇ ਤਿੰਨ ਚਾਰ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਲਏ ਤੋਂ ਬਿਨਾ, ਜਿਨ੍ਹਾਂ ਤੇ ਸੋਚੇ ਤੋਂ ਬਿਨਾ ਗੱਲ ਬਣਨੀ ਨਹੀਂ।
ਜੀ ਜੀ, ਜੀ ਬਿਲਕੁਲ।
ਪਹਿਲਾ ਸਵਾਲ ਇਹ ਆ ਵੀ ਜੇ ਤਾਂ ਅਨਮੋਲ ਗਗਨ ਮਾਨ ਦੇ ਨਾਂ ਤੇ, ਜਿਵੇਂ ਉਹਨਾਂ ਨੇ ਆਪ ਕਿਹਾ ਵੀ ਕੁਝ ਅਫਸਰਾਂ ਨੇ ਰਿਸ਼ਵਤ ਲਈ ਹੈ, ਤਾਂ ਫਿਰ ਉਹਨਾਂ ਨੂੰ ਹੁਣ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਜੀ,
ਉਹਨਾਂ ਦੇ ਨਾਂ ਜਨਤਕ ਕਰਨੇ ਚਾਹੀਦੇ ਨੇ, ਨਸ਼ਰ ਕਰਨੇ ਚਾਹੀਦੇ ਨੇ, ਕਾਰਵਾਈ ਕਰਨੀ ਚਾਹੀਦੀ ਹੈ, ਸਾਹਮਣੇ ਲਿਆਉਣਾ ਚਾਹੀਦਾ ਸਾਰਾ ਕੁਝ। ਮੰਨ ਲਓ ਜੇ ਉਹਨਾਂ ਦੀ ਸਰਕਾਰ ਨਾ ਹੁੰਦੀ, ਫਿਰ ਤਾਂ ਆਪਾਂ ਕਹਿੰਦੇ ਵੀ ਹੱਥ ਵਸ ਕੁਛ ਨਹੀਂ, ਵਿਚਾਰੇ ਕਰਨ ਕੀ।
ਜੀ।
ਪਰ ਜਦੋਂ ਹੁਣ ਸਰਕਾਰ ਵੀ ਆਪਦੀ, ਮੰਤਰੀ ਵੀ ਆਪ, ਤਾਂ ਫੇਰ ਥੱਲੇ ਵਾਲੇ ਅਫਸਰ ਜੇ ਉਹਨਾਂ ਦੇ ਨਾਂ ਤੇ ਰਿਸ਼ਵਤਾਂ ਖਾਂਦੇ ਨੇ, ਤਾਂ ਫਿਰ ਅਨਮੋਲ ਗਗਨ ਮਾਨ ਹੋਰਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਤੇ ਜੇ ਨਾ ਕੀਤੀ, ਜੇ ਕਾਰਵਾਈ ਹੋਈ ਨਾ, ਸਾਹਮਣੇ ਆਈ ਨਾ, ਫਿਰ ਇਹਦਾ ਮਤਲਬ ਕੀ ਕੱਢਿਆ ਜਾਵੇ?
ਜੀ।
ਕੀ ਫਿਰ ਅਨਮੋਲ ਗਗਨ ਮਾਨ ਐਵੇਂ ਕਹਿ ਰਹੀ ਹੈ, ਜਾਂ ਕੀ ਉਹ ਜਿਹੜੇ ਰਿਸ਼ਵਤ ਮੰਗਦੇ ਨੇ, ਫਿਰ ਕੀ ਉਹਦਾ ਇਹ ਮਤਲਬ ਨਿਕਲ ਸਕਦਾ ਹੈ ਵੀ ਰਲ ਮਿਲ ਕੇ ਹੈ? ਵੇਖੋ, ਇਹਦਾ ਜਵਾਬ ਮੰਤਰੀ ਸਾਹਿਬਾਂ ਨੂੰ ਉਹਨਾਂ ਦੀ ਕਾਰਵਾਈ ਰਾਹੀਂ ਦੇਣਾ ਚਾਹੀਦਾ ਹੈ।
ਜੀ ਜੀ।
ਅਗਲਾ ਸਵਾਲ, ਮੰਤਰੀ ਸਾਹਿਬ ਨੇ ਬੋਲਦਿਆਂ ਹੋਇਆਂ ਇਹ ਵੀ ਕਿਹਾ ਅੱਜ ਵੀ ਜਿਹੜਾ ਵੀ ਕੋਈ ਅਫਸਰ ਤੁਹਾਡੇ ਤੋਂ ਰਿਸ਼ਵਤ ਮੰਗੇ ਸਾਡੇ ਨਾਂ ਤੇ ਜਾਂ ਆਪ, ਤਾਂ ਤੁਰੰਤ ਸਾਡੇ ਨਾਲ ਸੰਪਰਕ ਕਰੋ, ਸਾਡੇ ਨਾਂ ਤੇ ਉੱਪਰ ਪੈਸੇ ਭੇਜਣ ਦੇ ਨਾਂ ਤੇ ਕਿਸੇ ਨੂੰ ਪੈਸਾ ਨਹੀਂ ਦੇਣਾ।
ਜੀ।
ਹੁਣ ਸਵਾਲ ਇਹ ਹੈ, ਮੰਨ ਲਓ ਅਨਮੋਲ ਗਗਨ ਮਾਨ ਦੇ ਨਾਂ ਤੇ ਜਾਂ ਉੱਪਰ ਭੇਜਣ ਦੇ ਨਾਂ ਤੇ ਕੋਈ ਮਜ਼ਦੂਰ ਤੋਂ ਜਾਂ ਵਿਚਾਰੇ ਕਿਸੇ ਕਿਸਾਨ ਤੋਂ ਜਾਂ ਆਮ ਲੋਕਾਂ ਤੋਂ ਕੋਈ ਰਿਸ਼ਵਤ ਮੰਗ ਲੈਂਦਾ ਤਾਂ ਕਿਹੜੇ ਨੰਬਰ ਤੇ ਅਨਮੋਲ ਗਗਨ ਮਾਨ ਨੂੰ ਤੁਰੰਤ ਲੋਕ ਸੰਪਰਕ ਕਰਨ?
ਜੀ, ਜੀ।
ਉਹਨਾਂ ਨੇ ਕਿਹਾ ਮੈਨੂੰ ਦੱਸੋ, ਮੇਰੇ ਨਾਲ ਗੱਲ ਕਰੋ। ਕਿਵੇਂ ਗੱਲ ਕਰਨ? ਜਿਹੜਾ ਬੰਦਾ ਪੰਜਾਹ ਕਿਲੋਮੀਟਰ ਤੇ, ਸੌ ਕਿਲੋਮੀਟਰ ਤੇ, ਡੇਢ ਸੌ ਕਿਲੋਮੀਟਰ ਤੇ, ਦੋ ਸੌ ਕਿਲੋਮੀਟਰ ਤੇ ਬੈਠਾ, ਕਿਵੇਂ ਗੱਲ ਕਰੇ, ਕਿਵੇਂ ਤੁਹਾਡੇ ਤੋਂ ਟਾਈਮ ਲਵੇ, ਕਿੱਥੇ ਤੁਹਾਡੇ ਕੋਲ ਪਹੁੰਚੇ?
ਜੀ ਜੀ, ਜੀ।
ਕਿਉਂਕਿ ਇਹ ਗੱਲ ਜਾਪਦੀ ਆ, ਮੈਂ ਖੁਦ ਇਹ ਟਰਾਈ ਕੀਤੀ ਹੈ, ਵੀ ਐਮਐਲਏ ਬਣਨ ਤੋਂ ਮਹੀਨਾ ਦੋ ਮਹੀਨੇ ਤੋਂ ਬਾਅਦ ਹੀ ਜਿਹੜੇ ਆਮ ਘਰਾਂ ਦੇ ਧੀਆਂ ਪੁੱਤ ਲੋਕਾਂ ਨੇ ਜਿਤਾਏ, ਉਹਨਾਂ ਨੇ ਫੋਨ ਚੁੱਕਣੇ ਬਹੁਤ ਘਟਾਤੇ ਪਹਿਲਾਂ, ਫਿਰ ਹੁਣ ਬੰਦ ਕਰਤੇ।
ਜੀ ਜੀ
ਫੋਨ ਚੁੱਕੇ ਜਾਂਦੇ ਨੇ ਪਰ ਗੱਲ ਕੋਈ ਨਹੀਂ ਕਰਾਉਂਦਾ, ਬਿਜੀ ਨੇ ਬਿਜੀ ਨੇ ਬਿਜੀ ਨੇ ਬਿਜੀ ਨੇ ਕਹਿ ਕੇ ਹਰ ਵਾਰੀ ਫੋਨ ਕੱਟ ਦਿੱਤਾ ਜਾਂਦਾ।
ਜੀ।
ਅਸੀਂ ਕਈ ਵਾਰ ਕਿਸੇ ਮਸਲੇ ਤੇ ਪੱਖ ਲੈਣ ਲਈ ਫੋਨ ਕੀਤਾ, ਬੀਬਾ ਅਨਮੋਲ ਗਗਨ ਮਾਨ ਨੂੰ ਵੀ ਫੋਨ ਕੀਤੇ ਨੇ, ਉਹ ਜਿਹੜਾ ਐਮਐਸਪੀ ਚੁਟਕੀ ਚ ਪੰਜ ਮਿੰਟਾਂ 'ਚ ਦੇਣੀ ਸੀ, ਤਾਂ ਕਦੇ ਫੋਨ ਤੇ ਗੱਲ ਕਿਸੇ ਨੇ ਕਰਾਈ ਨਹੀਂ। ਪਰ ਬੀਬਾ ਨੇ ਕਿਹਾ ਤਾਂ ਹੁਣ ਲੋਕ ਕਿਹੜੇ ਤਰੀਕੇ ਨਾਲ ਸੰਪਰਕ ਕਰਨ, ਇਹਦਾ ਤਰੀਕਾ ਵੀ ਬੀਬਾ ਨੂੰ ਦੱਸਣਾ ਪੈਣਾ। ਹੁਣ ਕਹਿਣਗੇ ਵੀ ਉਹ ਐਂਟੀ ਕਰਪਸ਼ਨ ਵਾਲੇ ਨੰਬਰ ਦਿੱਤੇ ਹੋਏ ਨੇ, ਉਹਦੇ ਤੇ ਤਾਂ ਬੜੇ ਲੋਕ ਬੜੇ ਫੋਨ ਕਰਦੇ ਨੇ, ਬੜੇ ਲੋਕਾਂ ਨੇ ਭੇਜਾ ਬੜਾ ਕੁਛ। ਹੁਣ ਅੱਜ ਬੀਬੀ ਅਨਮੋਲ ਗਗਨ ਮਾਨ ਨੇ ਇਹ ਵੀ ਆਖਿਆ ਵੀ ਵੀਡੀਓ ਬਣਾ ਕੇ ਜਾਂ ਸੋਸ਼ਲ ਮੀਡੀਆ ਰਾਹੀਂ ਸਾਡੇ ਤੱਕ ਗੱਲ ਭੇਜੋ।
ਜੀ
ਜਿੱਥੋਂ ਤੱਕ ਮੈਨੂੰ ਪਤਾ ਬੜੇ ਲੋਕ ਡੇਲੀ ਸੋਸ਼ਲ ਮੀਡੀਆ ਤੇ ਅਫਸਰਾਂ ਤੋਂ ਤੰਗ ਆ ਕੇ ਪਾਉਂਦੇ ਆ ਵੀਡੀਓ।
ਜੀ।
ਕੋਈ ਕਹਿੰਦਾ ਵੀ ਮੇਰਾ ਕੰਮ ਲਟਕਾਇਆ ਜਾ ਰਿਹਾ, ਮੇਰਾ ਕੰਮ ਮਹੀਨਿਆਂ ਤੋਂ ਜਾਣ ਕੇ ਨਹੀਂ ਕਰਦੇ, ਪੈਸੇ ਭਾਲਦੇ ਨੇ, ਪਰ ਕਦੇ ਕਾਰਵਾਈ ਹੋਈ ਨਹੀਂ। ਵਿਰਲਾ ਵਾਂਝਾ ਕੋਈ ਫੜਿਆ ਜਾਂਦਾ ਤੇ ਪਰ ਬਹੁ ਗਿਣਤੀ ਤੇ ਕਾਰਵਾਈ ਨਹੀਂ ਹੁੰਦੀ। ਤਾਂ ਫਿਰ ਹੁਣ ਕਿਹੜੇ ਹੌਸਲੇ ਦੇ ਨਾਲ ਲੋਕ ਵੀਡੀਓ ਬਣਾਉਣ? ਕੀ ਹੁੰਦਾ, ਕਈ ਵਾਰੀ ਬੰਦਾ ਵੀਡੀਓ ਬਣਾ ਕੇ ਵੀ ਪਾ ਦਿੰਦਾ ਅਫਸਰ ਦੇ ਖਿਲਾਫ, ਕਾਰਵਾਈ ਉਹਦੇ ਤੇ ਹੁੰਦੀ ਨਹੀਂ, ਤੇ ਉਹ ਅਫਸਰ ਸਗੋਂ ਫਿਰ ਜਿੱਦ ਫੜ ਲੈਂਦਾ ਵੀ ਹੁਣ ਤੂੰ ਕੰਮ ਕਰਾ ਕੇ ਵਿਖਾ, ਤੇ ਉਹ ਬੰਦੇ ਦਾ ਜਾਇਜ਼ ਤੇ ਜ਼ਰੂਰੀ ਕੰਮ ਬਹੁਤ ਲੰਬਾ ਟਾਈਮ ਲਟਕਿਆ ਰਹਿ ਜਾਂਦਾ।
ਜੀ ਜੀ
ਸੋ ਤੀਜੀ ਗੱਲ, ਅਨਮੋਲ ਗਗਨ ਮਾਨ ਜੀ, ਤੁਹਾਡੇ ਮੰਤਰੀਆਂ ਦੇ ਉੱਪਰ ਬਹੁਤ ਵੱਡੇ ਦੋਸ਼ ਲੱਗੇ ਨੇ। ਹੁਣ ਅੱਜ ਇੱਕ ਇੰਸਪੈਕਟਰ ਸਾਹਿਬਾ ਨੇ ਤੁਹਾਡੇ ਇੱਕ ਮੰਤਰੀ ਦੇ ਉੱਪਰ, ਹਰਜੋਤ ਬੈਂਸ ਤੇ ਉਹਦੀ ਘਰਵਾਲੀ ਦੇ ਉੱਪਰ ਕਿੰਨਾ ਵੱਡਾ ਦੋਸ਼ ਲਾਤਾ ਹੈ।
ਜੀ।
ਸੌ ਕਰੋੜ ਦੀ ਧੋਖਾ ਧੜੀ ਦਾ ਮਾਮਲਾ ਕੇਸ ਹੈ, ਜਿਹਦੇ ਵਿੱਚ ਜਿਹੜੇ ਹਰਜੋਤ ਬੈਂਸ ਮੰਤਰੀ ਨੇ ਤੁਹਾਡੀ ਸਰਕਾਰ ਦੇ ਵਿੱਚ, ਉਹਨਾਂ ਦਾ ਉਹ ਨਾਂ ਲੈ ਰਹੀ ਹੈ। ਲੈ ਕੌਣ ਰਿਹਾ? ਮੌਜੂਦਾ ਇੰਸਪੈਕਟਰ ਬੀਬੀ। ਉਹ ਕਹਿ ਰਹੀ ਹੈ ਕਿ ਦੋਸ਼ੀਆਂ ਨਾਲ ਇਹ ਮਿਲੇ ਹੋਏ ਨੇ, ਇਹਨਾਂ ਨੇ ਕਾਰਵਾਈਆਂ ਰੁਕਵਾਈਆਂ, ਰੋਕਣ ਦੀ ਕੋਸ਼ਿਸ਼ ਕੀਤੀ ਪੂਰੀ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਣ ਦੇਣੀ, ਮੈਨੂੰ ਕਿਹਾ ਵੀ ਕਾਰਵਾਈ ਨਹੀਂ ਕਰਨੀ।
ਜੀ
ਇੰਨੇ ਵੱਡੇ ਦੋਸ਼ ਜਿਹੜੇ ਨੇ ਉਹ ਲੱਗ ਰਹੇ ਨੇ। ਤਾਂ ਹੁਣ ਇਸ ਸਾਰੇ ਆਲਮ ਦੇ ਵਿੱਚ ਫਿਰ ਕੀ ਸਮਝਿਆ ਜਾਵੇ? ਹੁਣ ਤੁਹਾਡੇ ਹੀ ਬਹੁਤ ਸਾਰੇ ਐਮਐਲਏ ਕਹਿ ਚੁੱਕੇ ਨੇ ਵੀ ਸਾਡੇ ਹੱਥ ਵਸ ਕੁਛ ਨਹੀਂ, ਸਾਡੀ ਅਫਸਰ ਸੁਣਦੇ ਨਹੀਂ, ਸਾਨੂੰ ਉਹ ਗੌਲਦੇ ਨਹੀਂ। ਤਾਂ ਫਿਰ ਕੀ ਮੰਨਿਆ ਜਾਵੇ ਵੀ ਸਰਕਾਰ ਦੀ ਕਮਾਂਡ ਹੀ ਤੁਹਾਡੇ ਹੱਥਾਂ ਚੋਂ ਬਾਹਰ ਹੋਈ ਪਈ ਹੈ? ਸਰਕਾਰ ਜਿਹੜੀ ਆ ਉਹ ਉਹਦੇ ਉੱਪਰ ਤੁਹਾਡੀ ਗ੍ਰਿਪ ਨਹੀਂ ਗਈ, ਖਾਸ ਕਰ ਅਫਸਰਸ਼ਾਹੀ ਬਿਊਰੋਕ੍ਰੇਸੀ ਤੇ। ਸੋ ਇਹ ਵੱਡੇ ਸਵਾਲ ਨੇ। ਜੇਕਰ ਕਿਸੇ ਟਾਈਮ ਸਰਕਾਰ ਇਹਨਾਂ ਸਵਾਲਾਂ ਦਾ